ਟੋਪੀ ਭਾਵੇਂ ਸੋਨੇ ਦੀ ਲੈ ਲੈ, ਪਰ ਪੱਗ ਦਾ ਮੁਕਾਬਲਾ ਨਾ ਕੋਈ। ਯੂਥ ਅਕਾਲੀ ਦਲ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਤਹਿਤ ਅੱਜ ਤੁਸੀਂ ਦੇਖ ਸਕਦੇ ਹੋ ਕਿ ਫਤਿਹਗੜ੍ਹ ਸਾਹਿਬ ਵਿਖੇ ਧੰਨ ਧੰਨ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਪੱਗਾਂ ਦਾ ਲੰਗਰ ਲਗਾਇਆ ਗਿਆ, ਜਿਸ ਵਿੱਚ ਪੱਗਾਂ ਜਿਹੜੇ ਨੌਜਵਾਨ ਸਿੱਖ ਪਤਿਤ ਹੋ ਚੁੱਕੇ ਹਨ, ਉਹਨਾਂ ਨੂੰ ਪੱਗ ਬੰਨ੍ਹ ਕੇ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਪ੍ਰਣ ਦਿਵਾਇਆ ਜਾ ਰਿਹਾ ਕਿ ਉਹ ਇਸ ਜਗ੍ਹਾ ਤੇ ਆ ਕੇ ਪੱਗ ਬਣਾ ਕੇ ਤੇ ਇੱਕ ਪ੍ਰਣ ਕਰਨ ਕਿ ਉਹ ਮੁੜ ਕੇ ਲਗਾਤਾਰ ਪੱਗ ਬੰਨਣਗੇ ਤੇ ਪਤਿਤ ਨਹੀਂ ਹੋਣਗੇ। ਸਾਡੇ ਨਾਲ ਸਭ ਤੋਂ ਪਹਿਲਾਂ ਮੌਜੂਦ ਨੇ ਭਾਈ ਰਵਿੰਦਰ ਸਿੰਘ ਖਾਲਸਾ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਐਗਜ਼ੈਕਟਿਵ ਮੈਂਬਰ ਨੇ ਫਤਿਹਗੜ੍ਹ ਸਾਹਿਬ ਦੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਯੂਥ ਅਕਾਲੀ ਦਲ ਦਾ ਇਹ ਪ੍ਰੋਗਰਾਮ ਹੈ, ਕਿੱਦਾਂ ਦੇਖਦੇ ਹੋ?
ਇਹ ਬਹੁਤ ਚੰਗੀ ਗੱਲ ਹੈ ਜੀ। ਯੂਥ ਅਕਾਲੀ ਦਲ ਵੱਲੋਂ ਮਾਨਯੋਗ ਸਰਬਜੀਤ ਸਿੰਘ ਜੀ ਝਿੰਜਰ ਸਾਹਿਬ ਦੀ ਅਗਵਾਈ ਦੇ ਵਿੱਚ Punjab ਦੇ ਹਰ ਜ਼ਿਲ੍ਹੇ ਦੇ ਹੈੱਡਕੁਆਟਰ ਦੇ ਉੱਤੇ ਤੇ ਤਹਿਸੀਲਾਂ ਦੇ ਵਿੱਚ ਅਸੀਂ ਰੱਖਿਆ ਹੈ। ਮੈਂ ਹੁਣੇ ਦੇਖ ਕੇ ਆਇਆ ਖਮਾਣੋਂ, ਬਹੁਤ ਵੱਡੀ ਪੱਧਰ ਦੇ ਉੱਤੇ ਬੱਚਿਆਂ 'ਚ ਬੜਾ ਅਥਾਹ ਉਤਸ਼ਾਹ ਹੈ ਦਸਤਾਰਾਂ ਸਜਾਉਣ ਦਾ, ਕਿ ਇਹ ਸਾਰੇ ਰਲ ਕੇ ਫ੍ਰੀ ਦਸਤਾਰਾਂ ਦੇ ਕੇ ਤੇ ਜਿਹੜਾ ਬੰਨਣ ਦਾ ਸ਼ੌਕੀਨ ਹੈ ਤੇ ਉਹਨਾਂ ਦੇ ਦਸਤਾਰਾਂ ਸਜਾ ਰਹੇ ਨੇ। ਤੇ ਜਿੱਥੇ ਮੈਂ ਇਹਨਾਂ ਦਾ ਤਹਿ ਦਿਲੋਂ ਸਤਿਕਾਰ ਤੇ ਧੰਨਵਾਦ ਕਰਦਾ ਸਮੁੱਚੀ ਯੂਥ ਅਕਾਲੀ ਦਲ ਦੇ ਸਮੁੱਚੇ ਵਰਕਰ ਸਾਹਿਬਾਨ ਦਾ, SOI ਦੇ ਸਾਰੇ ਵਰਕਰ ਸਾਹਿਬਾਨ ਦਾ, ਕਿ ਇਸੇ ਤਰ੍ਹਾਂ ਇਹ ਰਲ ਕੇ ਜਿਹੜਾ ਉਪਰਾਲਾ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਸਾਬਤ ਸੂਰਤ ਰਹਿਣ ਦਾ ਦਿੱਤਾ ਹੈ ਕਿ ਜਦੋਂ ਫਤਿਹਗੜ੍ਹ ਮਹਾਨ ਸ਼ਹੀਦਾਂ ਦੀ ਧਰਤੀ ਦੇ ਉੱਤੇ ਸਾਹਿਬਜ਼ਾਦਿਆਂ ਦੇ ਅਸਥਾਨਾਂ ਦੇ ਉੱਤੇ ਅਸੀਂ ਦਸਤਾਰ ਸਜਾਵਾਂਗੇ ਤਾਂ ਸਾਨੂੰ ਇਹ ਯਾਦ ਰਹੇਗਾ ਕਿ ਅਸੀਂ ਮਹਾਨ ਸਾਹਿਬਜ਼ਾਦਿਆਂ ਦੀ ਧਰਤੀ ਦੇ ਉੱਤੇ ਦਸਤਾਰ ਸਜਾਈ ਹੈ ਤੇ ਉਹਨੂੰ ਅਸੀਂ ਸਦਾ ਲਈ ਬਰਕਰਾਰ ਰੱਖੀਏ ਤੇ ਉਹ ਸਾਬਤ ਸੂਰਤ ਹੋਈਏ।
ਧੰਨਵਾਦ ਜੀ। ਲਗਾਤਾਰ ਸੇਵਾ ਨਿਭਾ ਰਹੇ ਹੋ ਤੁਸੀਂ, ਕਿੱਦਾਂ ਦਾ ਰੁਝਾਨ ਹੈ ਨੌਜਵਾਨਾਂ 'ਚ, ਕਿੱਦਾਂ ਦਾ ਰੁਝਾਨ ਹੈ?
ਦੇਖੋ, ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਸੀ ਕਿ ਇੱਕ ਤਾਂ ਮੁਹਿੰਮ ਸ਼ੁਰੂ ਹੋਈ ਯੂਥ ਅਕਾਲੀ ਵੱਲੋਂ, ਮੇਰੀ ਦਸਤਾਰ ਮੇਰੀ ਸ਼ਾਨ, ਉਹਦੇ ਤਹਿਤ ਹੀ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਪੂਰੇ Punjab ਵਿੱਚ ਇੱਕ ਯੂਥ ਅਕਾਲੀ ਦਲ ਵੱਲੋਂ ਇਹ ਵੱਡਾ ਉਪਰਾਲਾ ਜਿਹੜਾ ਉਹ ਮਹਾਰਾਜ ਨੇ ਆਪ ਕਰਵਾਇਆ। ਬਹੁਤ ਜ਼ਿਆਦਾ ਜਿਹੜਾ ਉਤਸ਼ਾਹ ਹੈ ਉਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ, ਨੌਜਵਾਨਾਂ ਦੇ ਵਿੱਚ ਖਾਸ ਕਰਕੇ ਬਹੁਤ ਜਿਹੜੇ ਬਹੁਤ ਦਸਤਾਰਾਂ ਨਹੀਂ ਬੰਨ੍ਹਦੇ ਉਹ ਆ ਰਹੇ ਨੇ ਤੇ ਪ੍ਰਣ ਕਰ ਰਹੇ ਨੇ ਕਿ ਠੀਕ ਹੈ, ਤੁਸੀਂ ਇਹ ਉਪਰਾਲਾ ਕਰਿਆ ਸੀ, ਅਸੀਂ ਵੀ ਦਸਤਾਰ ਸਜਾਵਾਂਗੇ, ਕਿਰਪਾ ਕਰੂ ਗੁਰੂ ਸਾਹਿਬ ਤੇ ਕਿਤੇ ਸਿੰਘ ਵੀ ਸਜਾਂਗੇ। ਪਰ ਚਲੋ ਬਹੁਤ ਵੱਡੀ ਕਿਰਪਾ ਹੈ ਵੀ ਦਸਤਾਰ ਜਿਹੜਾ ਸਜਾ ਰਿਹਾ ਉਹ ਦਸਤਾਰ ਦੀ ਜਿਹੜੀ ਸ਼ਾਨ ਆ ਉੱਚੀ ਹੋ ਰਹੀ ਹੈ।
ਕਿੰਨਾ ਟੀਚਾ ਲੈ ਕੇ ਚੱਲੇ ਹੋ ਤੁਸੀਂ ਇੱਥੇ ਫਤਿਹਗੜ੍ਹ ਸਾਹਿਬ ਅੱਜ?
ਦੇਖੋ, ਇਹ ਗਿਣੇ ਮਿੱਥੇ ਟੀਚੇ ਤੇ ਕੋਈ ਨਹੀਂ ਹੈਗੇ, ਇਹ ਮਤਲਬ ਖੁੱਲਾ ਲੰਗਰ ਹੈ, ਜਿੰਨਾ ਵੀ ਲੱਗ ਜੇ, ਜਿੰਨੀ ਵੀ ਸੰਗਤ ਆਵੇ, ਉਹ ਗੁਰੂ ਸਾਹਿਬ ਦੀ ਕਿਰਪਾ ਨਾਲ ਦਸਤਾਰਾਂ ਸਜਾ ਕੇ ਤੋਰਾਂਗੇ। ਕੋਈ
ਪ੍ਰਣ ਵੀ ਕੋਈ ਦੁਬਾਰਾ ਜਾ ਰਿਹਾ ਨੌਜਵਾਨਾਂ ਨੂੰ?
ਪ੍ਰਣ ਦਵਾਇਆ ਜਾ ਰਿਹਾ ਵੀ ਕਿਰਪਾ ਅਰਦਾਸ ਕਰੋ ਕਿ ਜਿਹੜੀ ਦਸਤਾਰ ਆ ਅਸੀਂ ਪੱਕੇ ਤੌਰ ਤੇ ਸਜਾਈਏ, ਦਸਤਾਰ ਨਾਲ ਜੁੜੀਏ, ਦਸਤਾਰ ਦੀ ਜਿਹੜੀ ਸ਼ਾਨ ਆ ਉਹਨੂੰ ਹੋਰ ਉੱਚੀ ਕਰੀਏ।
ਦਸਤਾਰ ਨਾਲ ਜੁੜੀਏ ਤੇ ਦਸਤਾਰ ਦੀ ਸ਼ਾਨ ਨੂੰ ਹੋਰ ਉੱਚਾ ਕਰੀਏ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੇ ਕਿ ਫਤਿਹਗੜ੍ਹ ਸਾਹਿਬ ਨਾਲ ਬਿਲੋਂਗ ਕਰਦੇ ਜਿਹੜੇ ਸਾਡੇ ਲੀਡਰ ਨੇ, ਉਹ ਵੀ ਇਸ ਵਿੱਚ ਇਸ ਦਸਤਾਰ ਜਿਹੜੇ ਦਸਤਾਰ ਬੰਨਣ ਵਾਲਾ ਜਿਹੜਾ ਪ੍ਰੋਗਰਾਮ ਚੱਲ ਰਿਹਾ ਉਸ ਵਿੱਚ ਸ਼ਾਮਲ ਹੋਏ ਨੇ। ਸਾਬਕਾ ਚੇਅਰਮੈਨ ਬਲਜੀਤ ਸਿੰਘ ਭੁੱਟਾ, ਜੋ ਆਪ ਇੱਕ ਬੱਚੇ ਨੂੰ ਜਿਹੜੀ ਦਸਤਾਰ ਸਜਾ ਰਹੇ, ਉਹਨਾਂ ਨਾਲ ਗੱਲਬਾਤ ਵੀ ਕਰ ਲੈਂਦੇ ਆ। ਚੇਅਰਮੈਨ ਸਾਹਿਬ, ਕਿੱਦਾਂ ਦੇਖਦੇ ਹੋ ਜਿਹੜਾ ਯੂਥ ਅਕਾਲੀ ਦਲ ਦਾ ਇਹ ਪ੍ਰੋਗਰਾਮ ਹੈ, ਕਿੱਦਾਂ ਦੇਖਦੇ ਹੋ?
ਦੇਖੋ, ਅੱਜ ਜਗਤ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਗਮਨ ਪੁਰਬ ਦੇ ਉੱਤੇ ਅੱਜ ਇੱਥੇ ਯੂਥ ਅਕਾਲੀ ਦਲ ਵੱਲੋਂ ਸਮੁੱਚੇ Punjab ਦੇ ਵਿੱਚ ਇੱਥੇ ਦਸਤਾਰ ਦੇ ਜਿਹੜੇ ਕੈਂਪ ਬੰਨ੍ਹਣ ਦੇ ਕੈਂਪ ਲਾਏ ਜਾ ਰਹੇ ਨੇ ਔਰ ਉੱਥੇ ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਜਿਹੜਾ ਸਮੁੱਚੇ ਯੂਥ ਅਕਾਲੀ ਦਲ ਔਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਇੱਥੇ ਜਿਹੜਾ ਦਸਤਾਰ ਸਜਾਉਣ ਦਾ ਜਿਹੜਾ ਇੱਕ ਕੈਂਪ ਹੈ ਉਹ ਲਾਇਆ ਗਿਆ। ਔਰ ਤੁਸੀਂ ਦੇਖ ਸਕਦੇ ਹੋ ਕਿਵੇਂ ਨੌਜਵਾਨਾਂ ਦੇ ਵਿੱਚ, ਜਿਹੜੇ ਨੌਜਵਾਨਾਂ ਨੇ ਕਦੇ ਦਸਤਾਰ ਨਹੀਂ ਸਜਾਈ, ਉਹ ਵੀ ਅੱਜ ਇਸ ਕੈਂਪ ਦੇ ਵਿੱਚ ਆ ਕੇ ਦਸਤਾਰਾਂ ਸਜਾ ਰਹੇ ਨੇ। ਔਰ ਮੈਂ ਸਮਝਦਾ ਇਹ ਬਹੁਤ ਚੰਗਾ ਉਪਰਾਲਾ ਹੈ ਔਰ ਇਹਦੇ ਨਾਲ ਜਿਹੜੇ ਸਾਡੀ ਨੌਜਵਾਨੀ ਹੈ, ਇਹ ਨੌਜਵਾਨੀ ਸਾਰੀ ਜਿਹੜੀ ਹੈ ਦਸਤਾਰ ਬੰਨ੍ਹਣ ਦੇ ਨਾਲ ਸਿੱਖੀ ਦੇ ਨਾਲ ਜੁੜੇਗੀ। ਔਰ ਕਿਉਂਕਿ ਸਿੱਖ ਜਿਹੜੀ ਦਸਤਾਰ ਹੈ ਇਹ ਸਿੱਖਾਂ ਦੀ ਸ਼ਾਨ ਹੈ ਔਰ ਬਲਕਿ ਇੱਕ ਇਕੱਲੇ ਸਿੱਖ ਨਹੀਂ, ਸਾਰੇ ਧਰਮਾਂ ਦੇ ਵਿੱਚ ਵੀ ਦਸਤਾਰ ਦੀ ਜਿਹੜੀ ਬੜੀ ਉੱਚ ਜਿਹੜੀ ਹੈ ਬੜਾ ਉੱਚ ਸਤਿਕਾਰ ਹੈ। ਸੋ ਇਸ ਕਰਕੇ ਮੈਂ ਸਮਝਦਾ ਹਰ ਨੌਜਵਾਨ ਨੂੰ ਜਿਹੜੀ ਹੈ ਦਸਤਾਰ ਜਿਹਨੇ ਨਹੀਂ ਅਜੇ ਤੱਕ ਸਜਾਈ, ਉਹਨਾਂ ਨੂੰ ਸਜਾ ਕੇ ਜਿਹੜਾ ਗੁਰੂ ਦਾ ਸਿੱਖ ਬਣਨਾ ਚਾਹੀਦਾ। ਔਰ ਖਾਸ ਤੌਰ 'ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੁਰਬ 'ਤੇ ਜਿਨ੍ਹਾਂ ਨੇ ਸਿੱਖੀ ਦੀ ਜੜ੍ਹ ਰੱਖੀ, ਬੁਨਿਆਦ ਰੱਖੀ, ਜਿਨ੍ਹਾਂ ਨੇ ਜ਼ਬਰ ਜ਼ੁਲਮ ਦੇ ਖਿਲਾਫ ਨਾਅਰਾ ਦਿੱਤਾ, ਉਹ ਅੱਜ ਉਹਨਾਂ ਦੇ ਪ੍ਰਕਾਸ਼ ਪੁਰਬ ਦੇ ਉੱਤੇ ਅੱਜ ਇਹ ਜਿਹੜਾ ਸਮਾਗਮ ਦੀ ਸ਼ੁਰੂਆਤ ਕੀਤੀ ਗਈ। ਸੋ ਅਸੀਂ ਸਮਝਦੇ ਹਾਂ ਇੱਥੇ ਸੰਗਤਾਂ, ਨੌਜਵਾਨ ਜਿਹੜੇ ਬਹੁਤ ਵੱਡੀ ਤਾਦਾਦ ਦੇ ਵਿੱਚ ਬੱਚੇ ਜਿਹੜੇ ਅੱਜ ਇੱਥੇ ਦਸਤਾਰਾਂ ਸਜਾ ਰਹੇ ਨੇ। ਸਾਨੂੰ ਉਮੀਦ ਹੈ ਸਾਰੇ ਜਿਹੜੇ ਦਸਤਾਰਾਂ ਸਜਾ ਕੇ ਵੀ ਰੱਖਣਗੇ ਅਤੇ ਗੁਰਸਿੱਖੀ ਨਾਲ ਜੁੜਨਗੇ।
ਯੂਥ ਅਕਾਲੀ ਦਲ ਵੱਲੋਂ ਅੱਜ ਦੇ ਦਿਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਉੱਪਰ ਸਾਰੀਆਂ ਸਿੱਖ ਸੰਗਤਾਂ ਨੂੰ, ਦੇਸ਼ਾਂ ਦੇ ਸਿੱਖ ਸੰਗਤਾਂ ਨੂੰ ਵਧਾਈਆਂ। ਤੇ ਇਸ ਪ੍ਰਕਾਸ਼ ਪੁਰਬ ਦੇ ਉੱਪਰ ਯੂਥ ਅਕਾਲੀ ਦਲ ਦੇ ਕੌਮੀ ਪ੍ਰਧਾਨ ਸਰਬਜੀਤ ਝਿੰਜਰ ਜੀ ਵੱਲੋਂ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਜੋ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀ, ਮੇਰੀ ਦਸਤਾਰ ਮੇਰੀ ਸ਼ਾਨ, ਉਹ ਬੜੀ ਸਫਲਤਾਪੂਰਵਕ ਕਾਮਯਾਬ ਹੋਈ ਹੈ। Punjab ਦੇ ਪਿੰਡਾਂ ਦੇ ਵਿੱਚ, Punjab ਦੇ ਸਕੂਲਾਂ ਕਾਲਜਾਂ ਦੇ ਵਿੱਚ, ਜ਼ਿਲ੍ਹਾ ਲੈਵਲ ਤੇ, ਬਲਾਕ ਲੈਵਲ ਤੇ ਇਹ ਮੁਹਿੰਮ ਚੱਲ ਰਹੀ ਹੈ। ਅੱਜ ਸਾਰੇ Punjab ਦੇ ਵਿੱਚ ਡਿਸਟ੍ਰਿਕਟ ਲੈਵਲ ਤੇ, ਬਲਾਕਾਂ ਦੇ ਵਿੱਚ, ਹੋਰ ਕਾਲਜ ਯੂਨੀਵਰਸਿਟੀ ਦੇ ਵਿੱਚ ਇਹ ਮੁਹਿੰਮ ਚੱਲ ਰਹੀ ਹੈ। ਦਸਤਾਰ ਬੰਦੀ ਜਾ ਰਹੀ ਹੈ, ਕਿਉਂਕਿ ਲੋੜ ਆ ਸਾਡੇ ਜੋ ਬੱਚੇ ਨੇ ਉਹਨਾਂ ਨੂੰ ਦਸਤਾਰ ਨਾਲ ਜੋੜਨਾ, ਸਿੱਖੀ ਨਾਲ ਜੋੜਨਾ, ਕਿਉਂਕਿ ਧੰਨ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਰਬੰਸ ਵਾਰ ਕੇ ਸਾਨੂੰ ਸਿੱਖੀ ਨਾਲ ਜੋੜਿਆ, ਸਿੱਖੀ ਦਿੱਤੀ ਤੇ ਇਸ ਦਸਤਾਰ ਦੀ ਸ਼ਾਨ ਲਈ ਉਹਨਾਂ ਨੇ ਆਪਣਾ ਪਰਿਵਾਰ ਤੱਕ ਮਤਲਬ ਸਾਡੇ ਤੋਂ ਉੱਪਰ ਵਾਰਤਾ। ਤੇ ਸਾਨੂੰ ਸਾਰਿਆਂ ਨੂੰ ਜਿੱਥੇ ਆਪਣੇ ਬੱਚਿਆਂ ਨੂੰ ਕੇਸ ਰਖਾਉਣੇ ਚਾਹੀਦੇ ਨੇ, ਬੱਚਿਆਂ ਦੇ ਦਸਤਾਰਾਂ ਸਜਾਉਣੀਆਂ ਚਾਹੀਦੀਆਂ ਨੇ ਤੇ ਆਪਾਂ ਨੂੰ ਸਿੱਖੀ ਨਾਲ ਜੁੜਨਾ ਚਾਹੀਦਾ, ਸਿੱਖੀ ਦੇ ਸਿਧਾਂਤ ਨਾਲ ਜੁੜਨਾ ਚਾਹੀਦਾ।
ਵੱਡੀ ਤਾਦਾਦ ਵਿੱਚ ਇੱਥੇ ਜਿਹੜੇ ਨੌਜਵਾਨ ਨੇ ਉਹ ਦਸਤਾਰਾਂ ਸਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਹਰ ਜਗ੍ਹਾ ਤੇ ਇੱਕ ਵੱਖਰਾ ਕਾਊਂਟਰ ਲੱਗਾ ਤੇ ਹਰ ਇੱਕ ਵੱਖਰੀ ਸ਼ਖਸੀਅਤ ਵੱਲੋਂ ਇੱਥੇ ਨੌਜਵਾਨਾਂ ਨੂੰ ਦਸਤਾਰਾਂ ਸਜਾਈਆਂ ਜਾ ਰਹੀਆਂ। ਜ਼ਿਲ੍ਹਾ ਪ੍ਰਧਾਨ ਸਾਡੇ ਨਾਲ ਸ਼ਰਨਜੀਤ ਚਨਾਰਥਲ ਵੀ ਮੌਜੂਦ ਨੇ। ਚਨਾਰਥਲ ਸਾਹਿਬ, ਕਿੱਦਾਂ ਦੇਖਦੇ ਹੋ ਜਿਹੜਾ ਉਪਰਾਲਾ ਤੇ ਕਿੱਦਾਂ ਦਾ ਸਹਿਯੋਗ ਜਿਹੜਾ ਮਿਲ ਰਿਹਾ?
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਦੀ ਅਪਾਰ ਕਿਰਪਾ ਦੇ ਸਦਕਾ ਅੱਜ ਗੁਰੂ ਨਾਨਕ ਦੇਵ ਜੀ ਦਾ ਆਗਮਨ ਪੁਰਬ ਦੇ ਉੱਤੇ ਯੂਥ ਅਕਾਲੀ ਦਲ ਵੱਲੋਂ ਸਾਰੇ Punjab ਵਿੱਚ ਦਸਤਾਰ ਕੈਂਪ ਲਗਾਏ ਜਾ ਰਹੇ ਹਨ, ਜਿਸ ਦੇ ਵਿੱਚੋਂ ਜਿਸ ਕੜੀ ਦੇ ਤਹਿਤ ਫਤਿਹਗੜ੍ਹ ਸਾਹਿਬ ਵਿਖੇ ਅੱਜ ਅਸੀਂ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਲਾਇਆ। ਸਾਰੀ ਸੰਗਤ ਦਾ, ਸਾਰੇ ਨੌਜਵਾਨ ਵੀਰਾਂ ਨੂੰ ਜਿਹੜੇ ਸਿੱਖੀ ਤੋਂ ਦੂਰ ਹੋਏ ਹਨ, ਅਸੀਂ ਬੇਨਤੀ ਕਰਦੇ ਹਾਂ ਕਿ ਆਓ ਆਪਾਂ ਦਸਤਾਰ ਨਾਲ ਜੁੜੀਏ, ਆਪਣੀ ਭਾਸ਼ਾ ਨਾਲ ਜੁੜੀਏ, ਆ Punjab, ਪੰਜਾਬੀ ਅਤੇ ਪੰਜਾਬੀਅਤ ਨਾਲ ਜੁੜ ਕੇ ਆਪਾਂ ਆਪਣੇ ਧਰਮ ਨੂੰ, ਆਪਣੇ Punjab ਨੂੰ, ਸਿੱਖੀ ਨੂੰ ਪ੍ਰਫੁੱਲਤ ਕਰੀਏ। ਉਸ ਦੇ ਲਈ ਸਾਰੀ ਸੰਗਤ ਦਾ ਸਹਿਯੋਗ ਦੇਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਪ੍ਰਧਾਨ ਜੀ, ਇਹ ਦਸਤਾਰਾਂ ਦੇ ਨਾਲ ਨਾਲ ਕੋਈ ਹੋਰ ਵੀ ਕੁਝ ਉਪਰਾਲਾ ਕੀਤਾ ਜਾ ਰਿਹਾ, ਜਿਵੇਂ ਬੂਟੇ ਬਾਟੇ ਵੰਡੇ ਜਾਂਦੇ?
ਦਸਤਾਰਾਂ ਦੇ ਨਾਲ ਅਸੀਂ ਬੂਟੇ ਵੀ ਵੰਡ ਰਹੇ ਹਾਂ, ਬੂਟਿਆਂ ਦਾ ਪ੍ਰਸ਼ਾਦ ਵੀ ਅਸੀਂ ਵੰਡ ਰਹੇ ਹਾਂ, ਪਰ ਨਾਲ ਅਸੀਂ ਉਹਨਾਂ ਨੂੰ ਇਹ ਵੀ ਗੱਲ ਪ੍ਰਣ ਕਰਨ ਨੂੰ ਕਹਿ ਰਹੇ ਹਾਂ ਕਿ ਜਿਹੜਾ ਤੁਸੀਂ ਬੂਟਾ ਲੈ ਕੇ ਜਾਓਗੇ, ਇਹ ਇਕੱਲਾ ਸ਼ੋਸ਼ੇਬਾਜ਼ੀ ਨਹੀਂ ਵੀ ਤੁਸੀਂ ਉਹਨੂੰ ਪਾਲੋਗੇ ਵੀ, ਕਿਉਂਕਿ ਵਾਤਾਵਰਨ ਬਹੁਤ ਗੰਧਲਾ ਹੋ ਚੁੱਕਿਆ। ਤੁਸੀਂ ਅੱਜ ਦੇ ਹਾਲਾਤ ਦੇਖ ਲਓ, ਬਜ਼ੁਰਗ ਦੇਖ ਲਓ, ਸਾਹ ਆਉਣ 'ਚ ਬਹੁਤ ਜ਼ਿਆਦਾ ਪ੍ਰੋਬਲਮ ਆ। ਇਸ ਦੇ ਲਈ ਆਪਾਂ ਨੂੰ ਐਨਵਾਇਰਮੈਂਟ ਨੂੰ, ਵਾਤਾਵਰਨ ਨੂੰ ਵੀ ਸ਼ੁੱਧ ਰੱਖਣ ਦੇ ਲਈ ਇਹ ਉਪਰਾਲਾ ਯੂਥ ਅਕਾਲੀ ਦਲ ਵੱਲੋਂ ਕੀਤਾ ਜਾ ਰਿਹਾ। ਇਸ ਦੇ ਲਈ ਸਾਰੀ ਸੰਗਤ ਦਾ ਦੁਬਾਰਾ ਫਿਰ ਧੰਨਵਾਦ ਜੀ।
ਸਾਰੀ ਸੰਗਤ ਦਾ ਧੰਨਵਾਦ ਕੀਤਾ ਜਾ ਰਿਹਾ। ਉੱਥੇ ਅਸੀਂ ਨੌਜਵਾਨ ਜਿਹੜੇ ਕਿ ਪਤਿਤ ਹੋ ਚੁੱਕੇ ਨੌਜਵਾਨ ਨੇ, ਜਿਹੜੇ ਅੱਜ ਪੱਗ ਸਜਾ ਕੇ ਪ੍ਰਣ ਲੈਣ ਜਾ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਭਾਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਭਾਜੀ ਤੁਹਾਡਾ?
ਜੋਰਾ ਸਿੰਘ ਜੀ।
ਜੋਰਾ ਸਿੰਘ।
ਹਾਂਜੀ।
ਭਾਜੀ, ਤੁਸੀਂ ਅੱਜ ਦਸਤਾਰ ਸਜਾ ਰਹੇ ਹੋ ਤੇ ਕੀ ਪ੍ਰਣ ਕਰਕੇ ਜਾਓਗੇ ਇੱਥੋਂ?
ਹਾਂਜੀ। ਪ੍ਰਣ ਜੀ, ਕੇਸ ਰੱਖਾਂਗੇ। ਹਾਂਜੀ।
ਪੱਕੇ ਤੌਰ ਤੇ ਦਸਤਾਰ ਸਜਾਈ ਜਾਊਗੀ ਜੀ?
ਹਾਂਜੀ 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 ਹਾਂਜੀ।
ਤੇ ਵਧੀਆ ਉਪਰਾਲਾ ਜਿਹੜਾ ਯੂਥ ਅਕਾਲੀ ਦਲ ਦਾ ਉਪਰਾਲਾ, ਕਿੱਦਾਂ ਦੇਖਦੇ ਹੋ?
ਹਾਂਜੀ ਹਾਂਜੀ ਹਾਂਜੀ, ਵਧੀਆ ਜੀ।
ਵਧੀਆ ਉਪਰਾਲਾ।
ਹਾਂਜੀ।
ਸੋ ਨੌਜਵਾਨ ਨੇ ਜਿਹੜੇ ਇੱਥੇ ਪਹੁੰਚੇ ਨੇ, ਜਿਹੜੇ ਕਿ ਪਤਿਤ ਹੋਏ ਨੌਜਵਾਨ ਜਿਹੜੇ ਪਹੁੰਚੇ ਨੇ, ਜਿਨ੍ਹਾਂ ਵੱਲੋਂ ਦਸਤਾਰ ਸਜਾਈ ਜਾ ਰਹੀ ਹੈ ਤੇ ਦਸਤਾਰ ਸਜਾ ਕੇ ਪ੍ਰਣ ਲਿਆ ਜਾ ਰਿਹਾ ਹੈ ਕਿ ਅਸੀਂ ਇਹ ਅੱਜ ਸ਼ਹੀਦਾਂ ਦੀ ਪਵਿੱਤਰ ਧਰਤੀ ਤੇ ਪ੍ਰਣ ਕਰਦੇ ਹਾਂ ਕਿ ਅਸੀਂ ਜਿਹੜੀ ਦਸਤਾਰ ਅੱਜ ਸਜਾਈ ਹੈ ਉਸ ਨੂੰ ਲਗਾਤਾਰ ਆਪਣੇ ਸਿਰ ਤੇ ਸਜਾਉਂਦੇ ਰਵਾਂਗੇ। ਤੇ ਯੂਥ ਅਕਾਲੀ ਦਲ ਦੇ ਜਿਹੜੇ ਕੌਮੀ ਪ੍ਰਧਾਨ ਨੇ ਸਰਬਜੀਤ ਸਿੰਘ ਝਿੰਜਰ ਵੱਲੋਂ ਵੀ ਇਹ ਪ੍ਰੋਗਰਾਮ ਸਾਰੇ Punjab ਵਿੱਚ ਵੱਖ-ਵੱਖ ਥਾਵਾਂ ਤੇ ਉਲੀਕੇ ਗਏ ਨੇ ਤੇ ਨੌਜਵਾਨਾਂ ਨੂੰ ਪੱਗ ਨਾਲ ਜੋੜਿਆ ਜਾ ਰਿਹਾ ਹੈ। Ajit WebTV ਲਈ ਫਤਿਹਗੜ੍ਹ ਸਾਹਿਬ ਤੋਂ ਜਤਿੰਦਰ ਸਿੰਘ ਰਾਠੌਰ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।